D five channel Punjabi ਦੇਖ ਰਹੇ ਹੋ, ਮੈਂ ਬਲਵਿੰਦਰ ਸਿੰਘ। ਸੰਯੁਕਤ ਕਿਸਾਨ ਮੋਰਚਾ ਤੇ ਦੋਵੇਂ ਫੋਰਮਾਂ ਹੋ ਗਈਆਂ, ਡੱਲੇਵਾਲ ਸਾਹਿਬ ਵਾਲੀ ਤੇ ਪੰਧੇਰ ਸਾਹਿਬ ਵਾਲੀ ਦੀ ਫੋਰਮਾਂ ਦੀ ਅੱਜ ਮੀਟਿੰਗ ਹੋਈ ਆ ਪਾਤੜਾਂ ਦੇ ਵਿੱਚ, ਤੇ ਮੀਟਿੰਗ ਤੋਂ ਬਾਅਦ ਸਰਵਨ ਸਿੰਘ ਪੰਧੇਰ ਵੱਲੋਂ ਕਿਹਾ ਗਿਆ ਹੈ ਕਿ ਕੁਝ ਕੁ ਗੱਲਾਂ ਲੈ ਕੇ ਸਾਡੀ ਸਹਿਮਤੀ ਬਣੀ ਆ, ਪਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਮਾਂ ਮੰਗਿਆ ਗਿਆ। ਹਾਲਾਂਕਿ ਵੀਹ ਤਰੀਕ ਨੂੰ ਤੇ ਛੱਬੀ ਜਨਵਰੀ ਵਾਲਾ ਜਿਹੜਾ ਇਹਨਾਂ ਦਾ ਇਕੱਠਾ ਫੋਰਮਾਂ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹ ਤੇ ਸਹਿਮਤੀ ਵੀ ਬਣੀ ਹੈ। ਹੋਰ ਕੀ ਕੁਝ ਕਿਹਾ ਸਰਵਨ ਸਿੰਘ ਪੰਧੇਰ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
सभी की एकता के लिए मीटिंग की, जैसा आप सभी जानते हैं, और उस मीटिंग में मिनिमम कम से कम एकता के ऊपर चर्चा हुई है और उस चर्चा में हमने कुछ सहमति बताने की अपनी बात रखी है। हमारे साथियों ने उसके ऊपर मीटिंग करके हमें बतलाना है, तो आगे भी यह जतन हमारी ओर से कोशिश होंगी। आज क्योंकि डल्लेवाल जी की हालत बहुत क्रिटिकल है, हमने मीटिंग भी जल्द करने की, हरदो झंडे जी चले गए हैं वहाँ, तो उनकी हालत ठीक नहीं है, तो हमारा प्रयास रहेगा जितनी जल्द से जल्द हो मिनिमम एकता, और हम दिल से चाहते मैक्सिमम एकता भी होनी चाहिए। ठीक है, मैक्सिमम एकता में अभी कुछ दिक्कतें हैं, तो मिनिमम एकता के लिए हमने हाथ बढ़ा दिया है और हम आशा करेंगे जल्द ये मिनिमम एकता हो। इस यही बात थी जो मैंने आपको बतानी थी। आप
ਸਾਥੀਓ, ਜਿਵੇਂ ਕਿ ਪੰਧੇਰ ਸਾਹਿਬ ਨੇ, ਭੰਗੂ ਸਾਹਿਬ ਨੇ ਦੱਸਿਆ ਹੀ ਹੈ ਕਿ ਮਿਨੀਮਮ ਪ੍ਰੋਗਰਾਮ ਤੇ ਏਕਤਾ ਵਾਸਤੇ ਅੱਜ ਜਿਹੜੀ ਸਾਡੀ ਮੀਟਿੰਗ ਚੱਲੀ ਹੈ ਤਿੰਨੋਂ ਫੋਰਮਾਂ ਦੀ, ਇਸ ਮੀਟਿੰਗ ਦੇ ਵਿੱਚ SKM ਵੱਲੋਂ ਸਾਥੀਆਂ ਨੇ ਕਿਹਾ ਕਿ ਅਸੀਂ ਚੌਵੀ ਤਰੀਕ ਨੂੰ ਜਿਹੜੀ ਉਹਨਾਂ ਦੀ ਮੀਟਿੰਗ ਹੈਗੀ ਉਹਦੇ ਵਿੱਚ ਉਹ ਵਿਚਾਰਨਗੇ। ਸੋ ਏਕਤਾ ਵਾਸਤੇ ਦੋ ਤਿੰਨਾਂ ਹੀ ਸਾਈਡਾਂ ਤੋਂ ਹੱਥ ਖੁੱਲੇ ਨੇ ਔਰ ਏਕੇ ਵੱਲ ਨੂੰ ਵਧੇ ਆ ਕਾਫੀ। ਮਿਨੀਮਮ ਏਕਾ, ਉਹ ਤੋਂ ਬਾਅਦ ਮੈਕਸਿਮਮ ਏਕਤਾ ਵੱਲ ਵਧਾਂਗੇ। ਸੋ ਅਸੀਂ ਇੱਕ ਬੇਨਤੀ ਜ਼ਰੂਰ ਹੈ, ਅਸੀਂ ਅਪੀਲ ਕਰਦੇ ਹਾਂ ਸਾਡੇ ਸਾਥੀਆਂ ਨੂੰ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਤਬੀਅਤ ਹੈ ਬਹੁਤ ਜ਼ਿਆਦਾ ਵਿਗੜ ਰਹੀ ਹੈ, ਜਿਵੇਂ ਕਿ ਅੱਜ ਬਾਰ-ਬਾਰ ਵੋਮਟਿੰਗ ਹੋ ਰਹੀਆਂ, ਉਲਟੀਆਂ ਆ ਰਹੀਆਂ, ਬੜੀ ਕ੍ਰਿਟੀਕਲ ਸਟੇਜ ਬਣੀ ਹੋਈ ਹੈ। ਸੋ ਅਸੀਂ ਸਾਥੀਆਂ ਆਪਣਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਤੇ ਜਲਦ ਫੈਸਲਾ ਲੈਣ ਔਰ ਜਲਦ ਫੈਸਲਾ ਕਰਕੇ ਆਪਾਂ ਏਕੇ ਵੱਲ ਵਧੀਏ।
ਇੱਕ ਬੇਨਤੀ, ਇੱਕ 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 ਜਿਹੜਾ ਸਾਡਾ ਛੱਬੀ ਦਾ ਵਾ ਐਕਸ਼ਨ ਅਸੀਂ ਦਿੱਤਾ ਸੀਗਾ, ਉਸ ਐਕਸ਼ਨ ਨੂੰ ਤਿੱਖਾ ਕਰਨ ਲਈ ਅਸੀਂ ਜਦੋਂ ਸਾਡਾ ਇੱਕ ਇੱਕੀ ਨੂੰ ਜਥਾ ਜਾਣਾ ਉਧਰ ਇੱਕ ਸੌ ਇੱਕ ਦਾ, ਉਦੋਂ ਬਾਅਦ ਬਾਈ ਨੂੰ ਐਲਾਨ ਕਰਾਂਗੇ ਵੀ ਉਹਦਾ ਕੀ ਰੂਪ ਦੇਣਾ।
ਸੁਣ ਲਓ,
ਜਿਵੇਂ ਸਰਕਾਰ ਚੁੱਪ ਬੈਠੀ ਆ, ਕਿਉਂ ਚੁੱਪ ਬੈਠੀ ਆ, ਉਹਦੇ ਤੇ ਵਿਚਾਰ ਕਰਕੇ ਤੁਹਾਨੂੰ ਇੱਕੀ ਤੋਂ ਬਾਅਦ ਬਾਈ ਨੂੰ ਉਹਦਾ ਪੂਰਾ ਐਲਾਨ ਤੁਹਾਡੇ ਸਾਹਮਣੇ ਆ ਜਾਊਗਾ। ਕੋਈ ਦੇਖੋ ਦੇਖੋ ਕੋਈ ਦੇਖੋ ਨਹੀਂ ਦੇਖੋ ਦੇਖੋ ਅਸੀਂ ਤਾਂ ਮਤਲਬ ਅਸੀਂ ਦਿਲੋਂ ਸਾਡੇ ਭਰਾ ਵਾ, ਅਸੀਂ ਮੀਟਿੰਗਾਂ 'ਚ ਸਮੇਂ ਕੱਢੀਏ, ਸਾਨੂੰ ਲੱਗਦਾ ਨਹੀਂ। ਹਾਂ, ਉਹਨਾਂ ਨੇ ਇੱਕ ਵਿਚਾਰ ਨਾਲ ਫਿਰ ਉਹਨਾਂ ਦੀ ਗੱਲ ਤਾਂ।
ਸੋ ਜਿੱਦਾਂ ਕਿ Jagjit Singh Dallewal ਦੀ ਸਿਹਤ ਦਿਨ ਪਰ ਦਿਨ ਵਿਗੜਦੀ ਜਾ ਰਹੀ ਹੈ ਤੇ ਕਿਸਾਨਾਂ ਵੱਲੋਂ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਹੈ। ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਕੀ ਕਰਦਾ, ਕੀ ਵੱਡਾ ਐਲਾਨ ਕਰਦਾ, ਤਾਂ ਜੋ ਕੇਂਦਰ ਦੇ ਉੱਤੇ ਪ੍ਰਭਾਵ ਬਣਾਇਆ ਜਾ ਸਕੇ, ਪ੍ਰੈਸ਼ਰ ਬਣਾਇਆ ਜਾ ਸਕੇ, ਤਾਂ ਜੋ ਕੇਂਦਰ ਕਿਸਾਨਾਂ ਦੀਆਂ ਮੰਗਾਂ ਮੰਨੇ। ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।